ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Ghar di canteen ਵਿੱਚ। ਅੱਜ ਅਸੀਂ Ghar di canteen ਵਿੱਚ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਗੋਭੀ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਤੁਸੀਂ ਇੱਕ ਵਾਰੀ ਇਹਨਾਂ ਪਰੌਂਠਿਆਂ ਨੂੰ ਮੇਰੇ ਇਸ ਤਰੀਕੇ ਨਾਲ ਬਣਾਇਓ ਤੇ ਤੁਸੀਂ ਸਾਰੇ ਤਰੀਕਿਆਂ ਨੂੰ ਭੁੱਲ ਜਾਓਗੇ। ਘਰ ਵਿੱਚ ਪਰੌਂਠੇ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ recipe.
ਗੋਭੀ ਦੇ ਪਰੌਂਠੇ ਬਣਾਉਣ ਵਾਸਤੇ ਇੱਕ ਫੁੱਲ ਗੋਭੀ ਦਾ ਲਿਆ ਜੀ। ਤੁਸੀਂ ਆਪਣੇ ਹਿਸਾਬ ਨਾਲ ਗੋਭੀ ਦੀ ਮਾਤਰਾ ਨੂੰ ਵਧਾ ਘਟਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਅਸੀਂ ਇਹਨੂੰ ਛੋਟੇ-ਛੋਟੇ ਪੀਸਾਂ ਵਿੱਚ ਕੱਟ ਕੇ ਤਿਆਰ ਕਰਾਂਗੇ। ਇਹਨੂੰ ਅਸੀਂ ਇਸ ਤਰ੍ਹਾਂ ਦੇ ਛੋਟੇ-ਛੋਟੇ ਫੁੱਲ ਤੋੜ ਲਵਾਂਗੇ। ਟੰਡਲ ਤੁਸੀਂ ਇਹਦੇ ਅਲੱਗ ਕਰ ਲੈਣੇ ਨੇ ਤੇ ਇਸ ਤਰ੍ਹਾਂ ਇਹਨੂੰ ਕੱਟ ਕੇ ਤਿਆਰ ਕਰ ਲੈਣਾ ਹੈ। ਗੋਭੀ ਨੂੰ ਅਸੀਂ ਤਿੰਨ ਚਾਰ ਵਾਰੀ ਪਾਣੀ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨੂੰ ਬਾਅਦ ਵਿੱਚ ਅਸੀਂ ਪੰਜ ਮਿੰਟ ਵਾਸਤੇ ਗਰਮ ਪਾਣੀ ਵਿੱਚ ਪਾ ਕੇ ਰੱਖਿਆ ਸੀ। ਹਲਕਾ ਜਿਹਾ ਆਪਾਂ ਨਮਕ ਪਾਤਾ ਤੇ ਹੁਣ ਅਸੀਂ ਗੋਭੀ ਨੂੰ ਇੱਕ ਛਾਨਣੀ 'ਚ ਕੱਢ ਲਿਆ ਹੈ ਤੇ ਜਿੰਨਾ ਦੇਰ ਗੋਭੀ ਸੁੱਕਦੀ ਹੈ ਉਨੀ ਦੇਰ ਅਸੀਂ ਆਟੇ ਨੂੰ ਗੁੰਨ ਕੇ ਤਿਆਰ ਕਰਦੇ ਹਾਂ। ਆਪਾਂ ਇਹ ਵਾਲੀਆਂ ਦੋ ਕੌਲੀਆਂ ਕਣਕ ਦਾ ਆਟਾ ਲਿਆ ਤੇ ਇਹਦੇ ਵਿੱਚ ਅਸੀਂ ਦੋ ਚਮਚ ਮੱਕੀ ਦਾ ਆਟਾ ਪਾ ਦਾਂਗੇ। ਇਸ ਦੇ ਨਾਲ ਹੀ ਅਸੀਂ ਅੱਧਾ ਚਮਚ ਨਮਕ, ਅੱਧਾ ਚਮਚ ਅਸੀਂ ਅਜਵਾਇਣ ਪਾਵਾਂਗੇ। ਅਜਵਾਇਣ ਅਸੀਂ ਇਸ ਤਰ੍ਹਾਂ ਹੱਥਾਂ ਦੇ ਨਾਲ ਥੋੜ੍ਹੀ ਜਿਹੀ ਰਗੜ ਕੇ ਪਾਵਾਂਗੇ, ਜਿਹਦੇ ਨਾਲ ਕਿ ਪਰੌਂਠਿਆਂ ਦਾ ਟੇਸਟ ਬਹੁਤ ਵਧੀਆ ਆਏਗਾ। ਇਸ ਸਾਰੇ ਮਿਸ਼ਰਣ ਨੂੰ ਅਸੀਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਆਟੇ ਨੂੰ ਤੁਸੀਂ ਆਪਣੀ ਲੋੜ ਅਨੁਸਾਰ ਵਧਾ ਘਟਾ ਸਕਦੇ ਹੋ ਜੀ। ਹੁਣ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਆਟਾ ਗੁੰਨ ਕੇ ਤਿਆਰ ਕਰਾਂਗੇ। ਇਹਦਾ ਆਟਾ ਅਸੀਂ ਥੋੜ੍ਹਾ ਜਿਹਾ ਨਰਮ ਗੁੰਨਾਂਗੇ, ਕਿਉਂਕਿ ਜੇਕਰ ਅਸੀਂ ਪਰੌਂਠੇ ਦਾ ਆਟਾ ਸਖਤ ਲਾਵਾਂਗੇ ਤੇ ਪਰੌਂਠੇ ਆਪਣੇ ਫਟਣਗੇ, ਸਹੀ ਤਰੀਕੇ ਦੇ ਨਾਲ ਪਰੌਂਠੇ ਬਣ ਕੇ ਨਹੀਂ ਤਿਆਰ ਹੋਣਗੇ। ਸਾਰਾ ਪਾਣੀ ਆਪਾਂ ਇੱਕੇ ਵਾਰੀ ਨਹੀਂ ਪਾਣਾ, ਪਾਣੀ ਨੂੰ ਦੋ ਤਿੰਨ ਵਾਰੀ ਕਰਕੇ ਆਪਾਂ ਆਟੇ ਦੇ ਵਿੱਚ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਆਟਾ ਆਪਣਾ ਗੁੱਝ ਕੇ ਬਿਲਕੁਲ ਤਿਆਰ ਹੈ। ਆਟਾ ਨਾ ਹੀ ਬਹੁਤ ਜ਼ਿਆਦਾ ਸਖਤ ਹੈ ਤੇ ਨਾ ਹੀ ਬਹੁਤ ਨਰਮ ਹੈ। ਜਿਸ ਤਰ੍ਹਾਂ ਦਾ ਆਪਾਂ ਨੂੰ ਪਰੌਂਠੇ ਵਾਸਤੇ ਆਟਾ ਚਾਹੀਦਾ, ਆਪਾਂ ਉਸ ਤਰ੍ਹਾਂ ਦਾ ਹੀ ਗੁੰਨ ਕੇ ਤਿਆਰ ਕੀਤਾ ਹੈ। ਆਹ ਦੇਖੋ ਜੀ, ਹੁਣ ਅਸੀਂ ਇਹਨੂੰ ਢੱਕ ਕੇ ਵੀਹ ਪੱਚੀ ਮਿੰਟ ਦੀ ਰੈਸਟ ਵਾਸਤੇ ਰੱਖਾਂਗੇ ਜੀ। ਉਨੀ ਦੇਰ ਅਸੀਂ ਗੋਭੀ ਨੂੰ ਕੱਦੂਕਸ਼ ਕਰਕੇ ਤਿਆਰ ਕਰਦੇ ਹਾਂ। ਗੋਭੀ ਆਪਣੀ ਬਿਲਕੁਲ ਸੁੱਕ ਗਈ ਹੈ, ਇਹਦੇ ਵਿਚਲਾ ਸਾਰਾ ਪਾਣੀ ਸੁੱਕ ਗਿਆ। ਹੁਣ ਅਸੀਂ ਇਹਨੂੰ ਇਸ ਵਾਲੇ ਮੋਟੇ ਪਾਸਿਓਂ ਕੱਦੂਕਸ਼ ਕਰਕੇ ਤਿਆਰ ਕਰਾਂਗੇ। ਬਰੀਕ ਪਾਸਿਓਂ ਆਪਾਂ ਕੱਦੂਕਸ਼ ਨਹੀਂ ਕਰਨਾ। ਗੋਭੀ ਦੇ ਅਸੀਂ ਇਹ ਵਾਲੇ ਉੱਪਰੋਂ ਫੁੱਲ ਫੁੱਲ ਹੀ ਇਹਨੂੰ ਕੱਦੂਕਸ਼ ਕਰਾਂਗੇ, ਜਿਹੜੀਆਂ ਬਾਕੀ ਇਹਦੇ ਠੰਡਲ ਨੇ ਉਹਨਾਂ ਨੂੰ ਕੱਦੂਕਸ਼ ਅਸੀਂ ਨਹੀਂ ਕਰਾਂਗੇ। ਗੋਭੀ ਨੂੰ ਅਸੀਂ ਕੱਦੂਕਸ਼ ਕਰਕੇ ਤਿਆਰ ਕਰ ਲਿਆ ਤੇ ਅਸੀਂ ਇਹਦੇ ਵਿੱਚ ਨਮਕ ਪਾ ਕੇ ਇਹਦਾ ਐਕਸਟਰਾ ਪਾਣੀ ਬਾਹਰ ਨਹੀਂ ਕੱਢਿਆ, ਕਿਉਂਕਿ ਅਸੀਂ ਗੋਭੀ ਨੂੰ ਕੱਦੂਕਸ਼ ਕਰਨ ਤੋਂ ਪਹਿਲਾਂ ਹੀ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀ ਤੇ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈ। ਇਹਨੂੰ ਇਸ ਤਰ੍ਹਾਂ ਹੀ ਅਸੀਂ ਰਹਿਣ ਤਾ ਇਹਦੇ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾ ਕੇ ਤੇ ਇਹਦੀ ਸਟਫਿੰਗ ਬਣਾ ਕੇ ਤਿਆਰ ਕਰਾਂਗੇ।
ਪਰੌਂਠਿਆਂ ਦੇ ਵਿੱਚ ਪਾਉਣ ਵਾਸਤੇ ਅਸੀਂ, ਕਿਉਂਕਿ ਪਰੌਂਠੇ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਵੇ, ਇਹਦੇ ਵਾਸਤੇ ਲਿਆ ਜੀ ਅਸੀਂ ਇੱਕ ਪਿਆਜ਼ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਜੀ, ਤਿੰਨ ਹਰੇ ਲਸਣ ਦੀਆਂ ਭੂਕਾਂ ਉਹਨਾਂ ਨੂੰ ਵੀ ਇਸ ਤਰ੍ਹਾਂ ਬਰੀਕ ਕੱਟਿਆ ਹੈ, ਦੋ ਹਰੀਆਂ ਮਿਰਚਾਂ ਉਹਨਾਂ ਨੂੰ ਵੀ ਅਸੀਂ ਬਰੀਕ ਬਰੀਕ ਕੱਟ ਲਿਆ, ਇੱਕ ਚਮਚਾ ਅਦਰਕ ਇਹਨੂੰ ਵੀ ਅਸੀਂ ਬਰੀਕ ਬਰੀਕ ਕੱਟ ਲਿਆ ਹੈ ਜੀ, ਥੋੜ੍ਹਾ ਜਿਹਾ ਧਨੀਆ ਉਹਨੂੰ ਵੀ ਬਰੀਕ ਕੱਟਿਆ, ਥੋੜ੍ਹੀ ਜਿਹੀ ਫਰੈਸ਼ ਹਰੀ ਮੇਥੀ ਉਹਨੂੰ ਵੀ ਆਪਾਂ ਕੱਟ ਕੇ ਤਿਆਰ ਕੀਤਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਗੋਭੀ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ, ਜਿਨ੍ਹਾਂ ਦੇ ਨਾਲ ਪਰੌਂਠੇ ਦਾ ਟੇਸਟ ਬਹੁਤ ਹੀ ਵਧੀਆ ਆਵੇ। ਅੱਧਾ ਚਮਚ ਪਾਵਾਂਗੇ ਜੀ ਧਨੀਆ ਪਾਊਡਰ, ਅੱਧਾ ਚਮਚ ਗਰਮ ਮਸਾਲਾ, ਚਮਚੇ ਦਾ ਚੌਥਾ ਹਿੱਸਾ ਪਾ ਦਾਂਗੇ ਜੀ ਕਾਲੀ ਮਿਰਚ। ਕਾਲੀ ਮਿਰਚ ਜਦੋਂ ਤੁਸੀਂ ਪਾਣੀ ਇਹਨੂੰ ਉਸੇ ਟਾਈਮ ਤੇ ਕੁੱਟ ਕੇ ਪਾਣਾ ਹੈ ਤਾਂ ਕਿ ਇਹਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਜੀ। ਇੱਕ ਚਮਚਾ ਅਸੀਂ ਸਾਬਤ ਧਨੀਆ ਲਿਆ, ਉਹਨੂੰ ਅਸੀਂ ਇਸ ਤਰ੍ਹਾਂ ਦਰੜ ਫਰੜ ਕੀਤਾ ਜੀ, ਉਹ ਪਾਵਾਂਗੇ, ਉਹਦੇ ਨਾਲ ਪਰੌਂਠਿਆਂ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਜੀ। ਇੱਕ ਚੁਟਕੀ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਹਿੰਗ। ਤੇ ਹੁਣ ਇਸ ਦੇ ਨਾਲ ਹੀ ਅਸੀਂ ਅੱਧਾ ਚਮਚਾ ਪਾਵਾਂਗੇ ਜੀ ਦੇਗੀ ਮਿਰਚ। ਦੇਗੀ ਮਿਰਚ ਦੇ ਨਾਲ ਇਹਦੇ ਵਿੱਚ ਕਲਰ ਬਹੁਤ ਵਧੀਆ ਆਏਗਾ ਜੀ, ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ ਜੀ। ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਇਹਦੇ ਵਿੱਚ ਅਸੀਂ ਅਜੇ ਨਮਕ ਨਹੀਂ ਪਾਇਆ। ਨਮਕ ਅਸੀਂ ਉਸ ਟਾਈਮ ਤੇ ਹੀ ਪਾਵਾਂਗੇ ਜੀ ਜਿਸ ਟਾਈਮ ਤੇ ਅਸੀਂ ਇਹਦੇ ਪਰੌਂਠੇ ਬਣਾਉਣੇ ਸ਼ੁਰੂ ਕਰਾਂਗੇ। ਜਿੰਨੇ ਕੁ ਅਸੀਂ ਪਰੌਂਠੇ ਬਣਾਉਣੇ ਨੇ ਉਸ ਹਿਸਾਬ ਨਾਲ ਅਸੀਂ ਇੱਕ ਜਾਂ ਦੋ ਪਰੌਂਠਿਆਂ ਦੀ ਲੈ ਕੇ ਮਿਸ਼ਰਣ ਉਹਨੂੰ ਆਪਾਂ ਨਮਕ ਪਾ ਕੇ ਤਿਆਰ ਕਰਾਂਗੇ ਤੇ ਫਿਰ ਇਹਦੇ ਅਸੀਂ ਪਰੌਂਠੇ ਬਣਾਵਾਂਗੇ। ਜੇਕਰ ਅਸੀਂ ਇਹਦੇ ਵਿੱਚ ਪਹਿਲੇ ਨਮਕ ਪਾ ਦਾਂਗੇ ਤੇ ਨਮਕ ਦੇ ਨਾਲ ਗੋਭੀ ਨੇ ਥੋੜ੍ਹਾ ਪਾਣੀ ਛੱਡਣਾ ਤੇ ਜਿਸ ਦੇ ਨਾਲ ਆਪਣੇ ਪਰੌਂਠੇ ਬਿਲਕੁਲ ਵੀ ਸਹੀ ਨਹੀਂ ਬਣਨਗੇ ਜੀ। ਇੱਥੇ ਤੁਸੀਂ ਇਹਦੇ ਵਿੱਚ ਮਿਰਚ ਵਗੈਰਾ ਚੈੱਕ ਕਰ ਲਓ, ਜੇ ਤੁਹਾਨੂੰ ਘੱਟ ਵੱਧ ਲੱਗੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ ਜੀ। ਇਹਦੇ ਵਿੱਚ ਮੈਂ ਜੀਰਾ ਪਾਉਣਾ ਭੁੱਲ ਗਈ ਸੀ ਤੇ ਇਸ ਕਰਕੇ ਮੈਂ ਅੱਧਾ ਚਮਚ ਲਿਆ ਜੀ ਜੀਰਾ। ਇਹਨੂੰ ਵੀ ਮਿਕਸ ਕਰ ਦਾਂਗੇ। ਦੇਖੋ ਜੀ ਆਪਣੀ ਮਿਸ਼ਰਣ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ, ਦਿਖਣ ਨੂੰ ਵੀ ਬਹੁਤ ਸੋਹਣਾ ਲੱਗ ਰਿਹਾ ਹੈ ਜੀ। ਹੁਣ ਅਸੀਂ ਚੈੱਕ ਕਰਦੇ ਹਾਂ ਜੀ ਆਟੇ ਨੂੰ। ਇਹਨੂੰ ਅਸੀਂ ਇੱਕ ਸਾਈਡ ਤੇ ਰੱਖਾਂਗੇ। ਵੀਹ ਤੋਂ ਪੱਚੀ ਮਿੰਟ ਹੋ ਗਏ ਨੇ ਆਟੇ ਨੂੰ। ਦੇਖੋ ਜੀ ਇਹ ਕਾਫੀ ਸੌਫਟ ਹੋ ਗਿਆ ਹੈ ਜੀ। ਹੁਣ ਅਸੀਂ ਇਹਦੇ ਤੇ ਥੋੜ੍ਹਾ ਜਿਹਾ ਹੱਥ ਨੂੰ ਆਪਾਂ ਤੇਲ, ਘਿਓ, ਕੁਛ ਵੀ ਬਟਰ ਜੋ ਵੀ ਤੁਹਾਡਾ ਮਨ ਕਰਦਾ ਲਗਾ ਕੇ ਇਹਨੂੰ ਇੱਕ ਦੋ ਮਿੰਟ ਵਾਸਤੇ ਚੰਗੀ ਤਰ੍ਹਾਂ ਫਿਰ ਤੋਂ ਗੁੰਨ ਕੇ ਤਿਆਰ ਕਰ ਲਵਾਂਗੇ ਜੀ। ਦੇਖੋ ਜੀ ਕਿੰਨਾ ਆਪਣਾ ਆਟਾ ਨਰਮ ਹੋ ਗਿਆ ਹੈ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ ਜੀ। ਇਹਨੂੰ ਅਸੀਂ ਇੱਕ ਡੂੰਘੇ ਵਿੱਚ ਕੱਢ ਲਵਾਂਗੇ।
ਆਟੇ ਨੂੰ ਅਸੀਂ ਇਸ ਤਰ੍ਹਾਂ ਇੱਕ ਡੂੰਘੇ ਵਿੱਚ ਕੱਢ ਲਿਆ ਤੇ ਹੁਣ ਥੋੜਾ ਜਿਹਾ ਆਪਾਂ ਇਹਦੇ ਤੇ ਘਿਓ ਲਗਾ ਦਾਂਗੇ, ਇਹਨੂੰ ਢੱਕ ਦੇਵਾਂਗੇ। ਤੇ ਹੁਣ ਬਣਾਉਂਦੇ ਆ ਜੀ ਆਪਾਂ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਗੋਭੀ ਦੇ ਗਰਮਾ ਗਰਮ ਪਰਾਠੇ। ਹੁਣ ਅਸੀਂ ਬਣਾਉਂਦੇ ਆ ਜੀ ਬਹੁਤ ਹੀ ਟੇਸਟੀ ਪਰੌਂਠੇ ਤੇ ਅਸੀਂ ਇਹਨਾਂ ਨੂੰ ਦੋ ਰੋਟੀਆਂ ਵਿੱਚ ਵੇਲ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤੇ ਇਹਨਾਂ ਨੂੰ ਇੱਕ ਰੋਟੀ 'ਚ ਵੀ ਬਣਾ ਸਕਦੇ ਹੋ। ਤੁਸੀਂ ਬਿਲਕੁਲ ਛੋਟੇ ਛੋਟੇ ਦੋ ਪੇੜੇ ਲੈਣੇ ਨੇ, ਬਸ ਆਪਾਂ ਇਸ ਤਰ੍ਹਾਂ ਬਿਲਕੁਲ ਛੋਟੇ ਛੋਟੇ ਦੋ ਪੇੜੇ ਲਵਾਂਗੇ। ਇਸ ਤਰ੍ਹਾਂ ਅਸੀਂ ਇਹ ਦੋਵੇਂ ਪੇੜੇ ਲੈ ਲਏ ਨੇ ਤੇ ਇਹਨਾਂ ਨੂੰ ਆਪਾਂ ਸੁੱਕੇ ਆਟੇ ਨਾਲ ਡਸਟ ਕਰ ਲਿਆ ਤੇ ਇਸ ਤਰ੍ਹਾਂ ਇਹਨੂੰ ਥੋੜਾ ਜਿਹਾ ਵਧਾ ਲਵਾਂਗੇ ਪੇੜੇ ਨੂੰ। ਹੁਣ ਇਹਦੀਆਂ ਆਪਾਂ ਪਤਲੀਆਂ ਦੋ ਰੋਟੀਆਂ ਵੇਲ ਕੇ ਤਿਆਰ ਕਰਾਂਗੇ। ਮੈਂ ਇਸ ਤਰ੍ਹਾਂ ਇਹਨੂੰ ਚੋਪਿੰਗ ਬੋਰਡ ਤੇ ਵੇਲ ਰਹੀ ਹਾਂ, ਤੁਸੀਂ ਚੱਕਲਾ ਵੇਲਣਾ ਵੀ ਲੈ ਸਕਦੇ ਹੋ। ਹੁਣ ਅਸੀਂ ਇਸ ਤਰ੍ਹਾਂ ਇੱਕੋ ਜਿਹੀਆਂ ਦੋਨੇ ਰੋਟੀਆਂ ਵੇਲ ਕੇ ਤਿਆਰ ਕੀਤੀਆਂ ਨੇ ਤੇ ਹੁਣ ਅਸੀਂ ਇਸ ਦੇ ਉੱਤੇ ਪਾਵਾਂਗੇ ਜੀ ਇਹ ਵਾਲੀ ਫਿਲਿੰਗ। ਥੋੜੀ ਜਿਹੀ ਫਿਲਿੰਗ ਇਸ ਤਰ੍ਹਾਂ ਮੈਂ ਇਹਨੂੰ ਮਿਸ਼ਰਣ ਨੂੰ ਥੋੜਾ ਜਿਹਾ ਅਲੱਗ ਕੱਢਿਆ ਹੈ ਕਿਉਂਕਿ ਇਹਦੇ ਵਿੱਚ ਆਪਾਂ ਨਮਕ ਨਹੀਂ ਪਾਇਆ। ਤੇ ਹੁਣ ਅਸੀਂ ਇਹਦੇ ਆਪਣੇ ਸਵਾਦ ਦੇ ਹਿਸਾਬ ਨਾਲ ਇਹਦੇ ਵਿੱਚ ਨਮਕ ਪਾ ਦਾਂਗੇ। ਇਹਨੂੰ ਕਰ ਦਾਂਗੇ ਜੀ ਮਿਕਸ। ਤੇ ਇਸ ਤਰ੍ਹਾਂ ਅਸੀਂ ਬਿਲਕੁਲ ਪੂਰੀ ਆਪਾਂ ਭਰ ਕੇ ਸਟਫਿੰਗ ਆਪਾਂ ਆਪਣੇ ਪਰੌਂਠੇ ਦੇ ਵਿੱਚ ਪਾਵਾਂਗੇ ਜੀ। ਇਹ ਬਹੁਤ ਹੀ ਆਸਾਨ ਤਰੀਕਾ ਹੈ ਜੀ ਗੋਭੀ ਦਾ ਪਰੌਂਠਾ ਬਣਾਉਣ ਦਾ। ਜੇ ਕਿਸੇ ਨੇ ਫਸਟ ਟਾਈਮ ਵੀ ਇਸ ਪਰੌਂਠੇ ਨੂੰ ਬਣਾਉਣਾ ਹੈ ਤੇ ਬਹੁਤ ਹੀ ਆਸਾਨੀ ਨਾਲ ਇਹਨੂੰ ਬਣਾ ਸਕਦਾ ਹੈ ਜੀ। ਤੇ ਹੁਣ ਇਹ ਵਾਲੀ ਰੋਟੀ ਆਪਾਂ ਇਸ ਦੇ ਉੱਪਰ ਇਸ ਤਰ੍ਹਾਂ ਰੱਖ ਦੇਵਾਂਗੇ ਤੇ ਇਸ ਤਰ੍ਹਾਂ ਇਹਨੂੰ ਸਾਈਡਾਂ ਤੋਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਦਬਾ ਦੇਵਾਂਗੇ, ਕਿਉਂਕਿ ਜਿਸ ਟਾਈਮ ਤੇ ਆਪਾਂ ਪਰੌਂਠੀ ਨੂੰ ਵੇਲਣਾ ਹੈ ਸਾਡਾ ਮਿਸ਼ਰਣ ਬਾਹਰ ਨਾ ਆਵੇ। ਬਸ ਦੂਜੀ ਸਾਈਡ ਤੋਂ ਵੀ ਇਹਨੂੰ ਆਪਾਂ ਦਬਾ ਦੇਵਾਂਗੇ।
ਹੁਣ ਅਸੀਂ ਸੁੱਕੇ ਆਟੇ ਨਾਲ ਥੋੜਾ ਜਿਹਾ ਡਸਟ ਕਰ ਲਵਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਹਲਕੇ ਹੱਥਾਂ ਨਾਲ ਵੇਲ ਲਵਾਂਗੇ ਜੀ।
ਬਸ ਇਹਨੂੰ ਅਸੀਂ ਇਸ ਤਰੀਕੇ ਨਾਲ ਵੇਲਣਾ ਹੈ ਕਿ ਜਿਸ ਤਰ੍ਹਾਂ ਸਾਡੀ ਸਟਫਿੰਗ ਜਿਹੜੀ ਆਪਾਂ ਇਹਦੇ ਵਿੱਚ ਭਰੀ ਹੈ ਉਹ ਬਿਲਕੁਲ ਸਾਨੂੰ ਨਜ਼ਰ ਆਉਣ ਲੱਗ ਪਏ। ਤੇ ਹੁਣ ਅਸੀਂ ਇਹਨੂੰ ਸੇਕ ਲਵਾਂਗੇ।
ਬਸ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਸੇਕਾਂਗੇ, ਫਲੇਮ ਆਪਾਂ ਹਾਈ ਨਹੀਂ ਕਰਨੀ। ਜੇਕਰ ਅਸੀਂ ਫਲੇਮ ਨੂੰ ਤੇਜ਼ ਕਰਾਂਗੇ ਪਰੌਂਠਾ ਸਾਡਾ ਬਹੁਤ ਹੀ ਜਲਦੀ ਉੱਪਰੋਂ ਉੱਪਰੋਂ ਜਲ ਜਾਏਗਾ ਜੀ। ਤੇ ਹੁਣ ਅਸੀਂ ਇਹਨੂੰ ਦੂਜੀ ਸਾਈਡ ਤੋਂ ਪਲਟ ਦੇਵਾਂਗੇ। ਪਰੌਂਠਾ ਆਪਣਾ ਦੋਨਾਂ ਸਾਈਡਾਂ ਤੋਂ ਥੋੜਾ ਜਿਹਾ ਸਿੱਕ ਗਿਆ ਤੇ ਹੁਣ ਅਸੀਂ ਇਸ ਤੇ ਥੋੜਾ ਜਿਹਾ ਤੇਲ ਲਗਾ ਦਾਂਗੇ ਜੀ।
ਜੇ ਤੁਸੀਂ ਬਿਨਾਂ ਆਇਲ ਤੋਂ ਜਾਂ ਬਿਨਾਂ ਤੇਲ ਤੋਂ ਇਹਨਾਂ ਪਰੌਂਠਿਆਂ ਨੂੰ ਖਾਣਾ ਹੈ, ਤੁਸੀਂ ਇਹਨੂੰ ਇਸ ਤਰ੍ਹਾਂ ਹੀ ਪਕਾ ਲਓ ਤੇ ਬਸ ਫਿਰ ਤੁਸੀਂ ਆਪਣੀ ਮਨਪਸੰਦ ਦੀ ਚਟਣੀ, ਅਚਾਰ ਜਾਂ ਦਹੀਂ ਨਾਲ ਵੀ ਇਹਨਾਂ ਨੂੰ ਖਾ ਸਕਦੇ ਹੋ ਜੀ। ਬਸ ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਹੋਣ ਤੱਕ ਸੇਕ ਲਵਾਂਗੇ। ਇਸ ਤਰ੍ਹਾਂ ਦਬਾ ਕੇ ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਇਹਨੂੰ ਅਸੀਂ ਕ੍ਰਿਸਪੀ ਕਰ ਲਵਾਂਗੇ। ਦੇਖੋ ਜੀ, ਕਿੱਡਾ ਸੋਹਣਾ ਆਪਣਾ ਗਰਮਾ ਗਰਮ ਗੋਭੀ ਦਾ ਪਰੌਂਠਾ ਬਣ ਕੇ ਬਿਲਕੁਲ ਤਿਆਰ ਹੈ ਜੀ। ਕਿਉਂਕਿ ਸਰਦੀਆਂ ਵਿੱਚ ਗੋਭੀ ਬਹੁਤ ਹੀ ਜ਼ਿਆਦਾ ਵਧੀਆ ਮਿਲਦੀ ਹੈ ਤੇ ਇਹਨਾਂ ਪਰੌਂਠਿਆਂ ਨੂੰ ਜ਼ਰੂਰ ਬਣਾਉਣਾ ਚਾਹੀਦਾ ਹੈ ਜੀ। ਲਓ ਜੀ, ਆਪਣਾ ਪਰੌਂਠਾ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਪਲੇਟ ਵਿੱਚ ਕੱਢਦੇ ਹਾਂ ਜੀ। ਇਸੇ ਤਰ੍ਹਾਂ ਹੀ ਅਸੀਂ ਬਾਕੀ ਦੇ ਬਚੇ ਹੋਏ ਪਰੌਂਠੇ ਵੀ ਬਣਾ ਕੇ ਤਿਆਰ ਕਰਦੇ ਹਾਂ। ਸਾਡੇ ਪਰੌਂਠੇ ਬਣ ਕੇ ਬਿਲਕੁਲ ਤਿਆਰ ਨੇ ਜੀ। ਹੁਣ ਅਸੀਂ ਇਹਨਾਂ ਨੂੰ ਕਰਦੇ ਹਾਂ ਜੀ ਸਰਵ। ਲਓ ਜੀ, ਗਰਮਾ ਗਰਮ ਗੋਭੀ ਵਾਲੇ ਪਰੌਂਠੇ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਜੀ, ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ। ਤੇ ਇਹਨੂੰ ਆਪਾਂ ਸਿੰਪਲ ਦਹੀਂ ਦੇ ਨਾਲ ਸਰਵ ਕੀਤਾ ਹੈ ਤੇ ਇਹਦੇ ਵਿੱਚ ਆਪਾਂ ਸਿੰਪਲ ਨਮਕ, ਕਾਲੀ ਮਿਰਚ ਤੇ ਧਨੀਆ ਪਾਇਆ ਤੇ ਨਾਲ ਅਸੀਂ ਗਾਜਰ ਤੇ ਹਰੀ ਮਿਰਚ ਦਾ ਅਚਾਰ ਇਹਨਾਂ ਨਾਲ ਸਰਵ ਕੀਤਾ ਜੀ ਪਰੌਂਠਿਆਂ ਨੂੰ। ਇਹਨਾਂ ਦੋਨਾਂ ਚੀਜ਼ਾਂ ਦੇ ਨਾਲ ਹੀ ਪਰੌਂਠੇ ਦਾ ਟੇਸਟ ਦੁੱਗਣਾ ਹੋ ਜਾਂਦਾ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜੀ ਇਹਦੇ ਵਿਚਲੀ ਸਟਫਿੰਗ। ਦੇਖੋ ਜੀ, ਕਿੰਨੀ ਵਧੀਆ ਸਟਫਿੰਗ ਸਾਰੀਆਂ ਸਾਈਡਾਂ ਤੇ ਪ੍ਰੋਪਰ ਭਰੀ ਹੈ, ਕਿਉਂਕਿ ਆਪਾਂ ਭਰ ਭਰ ਕੇ ਇਹਦੇ ਵਿੱਚ ਸਟਫਿੰਗ ਪਾਈ ਸੀ ਤੇ ਸਟਫਿੰਗ ਸਾਡੀ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ। ਗੋਭੀ ਵਾਲੇ ਪਰੌਂਠੇ ਜਿਹਨੇ ਫਸਟ ਟਾਈਮ ਬਣਾਉਣੇ ਨੇ, ਉਹ ਬਹੁਤ ਹੀ ਸਿੰਪਲ ਤਰੀਕਾ ਹੈ, ਇਹਨਾਂ ਪਰੌਂਠਿਆਂ ਨੂੰ ਬਣਾ ਕੇ ਤਿਆਰ ਕਰ ਸਕਦਾ ਹੈ। ਕੋਈ ਵੀ ਗੈਸਟ ਆਵੇ ਤਾਂ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਇਹ ਸੀ ਸਾਡੀ ਅੱਜ ਦੀ recipe. ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।